ਹਾੜੀ ਦੀ ਫਸਲ ਕਣਕ ਦੀ ਵਾਢੀ ਤੋਂ ਬਾਅਦ ਹੁਣ ਸਾਉਣੀ ਦੀ ਮੁੱਖ ਫਸਲ ਝੋਨੇ ਦੀ ਬਿਜਾਈ ਅਤੇ ਲੁਆਈ ਦੀ ਤਿਆਰੀ ਜ਼ੋਰਾਂ ਉੱਤੇ ਚੱਲ ਰਹੀ ਹੈ। ਅਜਿਹੇ ਸਮੇਂ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੀ ਪਨੀਰੀ ਦੀ ਬਿਜਾਈ ਅਤੇ ਲੁਆਈ ਲਈ ਢੁਕਵਾਂ ਸਮਾਂ ਅਤੇ ਢੰਗ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਆਓ ਜਾਣਦੇ ਹਾਂ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੀ ਪਨੀਰੀ ਦੀ ਬਿਜਾਈ ਅਤੇ ਲੁਆਈ ਲਈ ਢੁਕਵਾਂ ਸਮਾਂ ਅਤੇ ਢੰਗ। ਝੋਨੇ ਦੀਆਂ ਸਿਫਾਰਿਸ਼ ਕਿਸਮਾਂ ਦਾ ਵੇਰਵਾ। ਕਿਸਮ PR 131, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 31, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 110, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 20 ਤੋਂ 27 ਦਿਨ। PR 129, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 108, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 24 ਤੋਂ 29 ਦਿਨ। PR 128, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30.5, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 111, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 21 ਤੋਂ ਲੈ ਕੇ 26 ਦਿਨ। PR 122, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 31.5, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 117, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 15 ਤੋਂ 20 ਦਿਨ। PR 121, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30.5, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 110 ਦਿਨ, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 22 ਤੋਂ 27 ਦਿਨ। ਇਸੇ ਤਰ੍ਹਾਂ PR 114, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 27.5, ਪੱਕਣ ਲਈ ਸਹੀ ਸਮਾਂ ਲੁਆਈ ਤੋਂ ਬਾਅਦ 115, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 5/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 17 ਤੋਂ 22 ਦਿਨ। PR 113, ਬਿਜਾਈ ਦਾ ਸਮਾਂ 20 ਤੋਂ 25 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 28, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 112, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 8/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 20 ਤੋਂ 25 ਦਿਨ। ਇਸੇ ਤਰ੍ਹਾਂ ਕਿਸਮ PR 130, ਬਿਜਾਈ ਦਾ ਸਮਾਂ 25 ਤੋਂ 31 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30, ਪੱਕਣ ਲਈ ਸਮਾਂ ਲੁਆਈ ਤੋਂ ਬਾਅਦ 105, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10। ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 20 ਤੋਂ 27 ਦਿਨ। HKR 47, ਬਿਜਾਈ ਦਾ ਸਮਾਂ 25 ਤੋਂ 31 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 29.5, ਪੱਕਣ ਲਈ ਸਹੀ ਸਮਾਂ ਲਵਾਈ ਤੋਂ ਬਾਅਦ 104, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 0/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 23 ਤੋਂ 28 ਦਿਨ। PR 127, ਬਿਜਾਈ ਦਾ ਸਮਾਂ 25 ਤੋਂ 31 ਮਈ, ਪਨੀਰੀ ਦੀ ਸਹੀ ਉਮਰ 30 ਤੋਂ 35 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30, ਪੱਕਣ ਲਈ ਸਮਾਂ ਲਵਾਈ ਤੋਂ ਬਾਅਦ 107, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 10/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 20 ਤੋਂ 25 ਦਿਨ। ਇਸੇ ਤਰ੍ਹਾਂ ਆਖਰੀ ਕਿਸਮ PR 126, ਬਿਜਾਈ ਦਾ ਸਮਾਂ 25 ਮਈ ਤੋਂ ਲੈ ਕੇ 20 ਜੂਨ ਤੱਕ, ਪਨੀਰੀ ਦੀ ਸਹੀ ਉਮਰ 25 ਤੋਂ 30 ਦਿਨ, ਔਸਤ ਝਾੜ ਕੁਆਂਟਲ ਪ੍ਰਤੀ ਏਕੜ 30, ਪੱਕਣ ਲਈ ਸਮਾਂ ਲਵਾਈ ਤੋਂ ਬਾਅਦ 93, ਝੁਲਸ ਰੋਗ ਦੇ ਜੀਵਾਣੂਆਂ ਪ੍ਰਤੀ ਸਹਿਣਸ਼ੀਲਤਾ 7/10, ਝੋਨੇ ਦੀ ਕਟਾਈ ਕਣਕ ਦੀ ਬਿਜਾਈ ਦਰਮਿਆਨ ਸਮਾਂ 25 ਤੋਂ ਲੈ ਕੇ 40 ਦਿਨ। ਝੋਨੇ ਦੀ ਪਨੀਰੀ ਨੂੰ ਖਾਦਾਂ ਦੀ ਮਾਤਰਾ ਅਤੇ ਖਾਦਾਂ ਪਾਉਣ ਦਾ ਵੇਰਵਾ। ਖਾਦਾਂ: ਯੂਰੀਆ ਮਾਤਰਾ ਪ੍ਰਤੀ ਏਕੜ 26 ਕਿਲੋ, ਪਾਉਣ ਦਾ ਸਮਾਂ ਪਨੀਰੀ ਦੀ ਬਿਜਾਈ ਸਮੇਂ ਕੱਦੂ ਤੋਂ ਪਹਿਲਾਂ ਅਤੇ 26 ਕਿਲੋ ਬਿਜਾਈ ਤੋਂ 15 ਦਿਨ ਬਾਅਦ। ਸਿੰਗਲ ਸੁਪਰ ਫਾਸਫੇਟ ਮਾਤਰਾ ਪ੍ਰਤੀ ਏਕੜ 60 ਕਿਲੋ ਬਿਜਾਈ ਤੋਂ ਪਹਿਲਾਂ। ਜ਼ਿੰਕ ਸਲਫੇਟ 21% ਜਾਂ ਜ਼ਿੰਕ ਸਲਫੇਟ 33% ਮਾਤਰਾ ਪ੍ਰਤੀ ਏਕੜ 40 ਕਿਲੋ ਜਾਂ 25.5 ਕਿਲੋ, ਪਾਉਣ ਦਾ ਸਮਾਂ ਬਿਜਾਈ ਤੋਂ ਪਹਿਲਾਂ। ਇਹ ਵਡਮੁੱਲੀ ਜਾਣਕਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ plant ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਹੈ।